ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ, ਇੱਕ ਨਿੱਕੀ ਜਿਹੀ ਬੱਚੀ ਨੇ ਨਾ ਦਿਲ ਖੁਸ਼ ਕਰਤਾ। ਇਸ ਉਮਰ ਦੇ ਵਿੱਚ ਸੇਵਾ ਕਰਨ ਦਾ ਪਿਆਰ ਦੇਖੋ ਬੱਚੀ ਦਾ। ਇਸ ਬੱਚੀ ਦੀ ਸ਼ਰਧਾ ਭਾਵਨਾ ਤੁਸੀਂ ਦੇਖ ਸਕਦੇ ਹੋ, ਕਿੰਨੇ ਸਤਿਕਾਰ ਦੇ ਨਾਲ ਸੇਵਾ ਕਰ ਰਹੀ ਹੈ। ਪਰਮਾਤਮਾ ਜੀ, ਇਸ ਬੱਚੀ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਜੀ। ਇਸ ਬੱਚੀ ਦਾ ਮਾਂ ਪਿਓ ਕਿੰਨੇ ਭਾਗਾਂ ਵਾਲਾ ਹੋਣਾ, ਜਿਨ੍ਹਾਂ ਨੇ ਆਪਣੀ ਬੱਚੀ ਨੂੰ ਕਿੰਨੇ ਸੰਸਕਾਰ ਚੰਗੇ ਦਿੱਤੇ ਨੇ। ਪਰਮਾਤਮਾ ਜੀ, ਇਸੇ ਤਰ੍ਹਾਂ ਹੀ ਸੰਗਤਾਂ ਤੇ ਕਿਰਪਾ ਬਣਾਈ ਰੱਖਿਓ। ਸੰਗਤ ਜੀ, ਵੀਡੀਓ ਨੂੰ ਦੇਖ ਕੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ। ਵਾਹਿਗੁਰੂ ਜ਼ਰੂਰ ਲਿਖੋ ਜੀ। ਇਸ ਬੱਚੀ ਨੇ ਆਪਣੇ ਕੇਸਾਂ ਉੱਪਰ ਇੱਕ ਸੋਹਣਾ ਜਿਹਾ ਦਮਾਲਾ ਵੀ ਸਜਾਇਆ ਹੋਇਆ ਹੈ। ਇਸ ਬੱਚੀ ਨੂੰ ਜਦੋਂ ਮਾਂ ਪਿਓ ਦੇਖਦਾ ਤਾਂ ਮਾਂ ਪਿਓ ਨੂੰ ਦੁੱਗਣੀ ਖੁਸ਼ੀ ਹੋ ਜਾਂਦੀ ਹੈ। ਜਿਹੜੇ ਮਾਂ ਪਿਓ ਦੇ ਸੁਪਨੇ ਸੋਚੇ ਹੋਏ ਸੀ, ਉਹ ਅੱਜ ਪੂਰੇ ਹੋ ਗਏ ਨੇ। ਪਰਮਾਤਮਾ ਜੀ, ਇਹ ਤੁਹਾਡੀ ਕਿਰਪਾ ਕਰੀ ਹੋਈ ਹੈ। ਜਿਸ ਸੰਗਤਾਂ ਤੇ ਤੁਹਾਡੀ।